ਪਹਿਲਾ ਮੁਹੱਬਤੀ ਅਹਿਸਾਸ। ਸਵਾਲ: ਅੱਲ੍ਹੜ ਉਮਰੇ ਕਿਸੇ ਲਈ ਅਚਾਨਕ ਦਿਲ ਧੜਕ ਗਿਆ ਹੋਵੇ, ਕਿਸੇ ਲਈ ਪਹਿਲੀ ਖਿੱਚ, ਪਹਿਲਾ ਮੁਹੱਬਤੀ ਅਹਿਸਾਸ, ਕਿਸੇ ਨੂੰ ਬਸ ਇੱਕ ਨਜ਼ਰ ਦੇਖ ਲੈਣ ਦੀ ਚਾਹਤ, ਕੁਝ ਅਜਿਹਾ ਹੋਇਆ ਤੁਹਾਡੇ ਨਾਲ? ਸੁਖਵਿੰਦਰ ਅੰਮ੍ਰਿਤ ਬੋਲੀ, ਕਿਆ ਭਲਾ ਜ਼ਮਾਨਾ ਯਾਦ ਕਰਵਾ ਦਿੱਤਾ ਤੁਸੀਂ। ਇੱਕ ਵਾਕਿਆ ਸਾਂਝਾ ਕਰਦੀ ਹਾਂ। ਅਸੀਂ ਕਈ ਜਾਣੇ ਸਦਰਪੁਰੇ ਤੋਂ ਸਿੱਧਵਾਂ ਬੇਟ ਦੇ ਹਾਈ ਸਕੂਲ ਵਿੱਚ ਪੜ੍ਹਨ ਜਾਇਆ ਕਰਦੇ ਸੀ। ਨੌਵੀਂ ਜਮਾਤ ਵਿੱਚ ਪੜ੍ਹਦਿਆਂ 10ਵੀਂ ਜਮਾਤ ਦਾ ਇੱਕ ਮੁੰਡਾ ਮੈਨੂੰ ਚੋਰੀ-ਚੋਰੀ ਨਿਹਾਰਦਾ ਹੁੰਦਾ ਸੀ, ਪਰ ਮੈਂ ਉਸ ਨੂੰ ਵੇਖਦਿਆਂ ਹੀ ਸਹਿਮ ਜਾਂਦੀ ਸੀ। ਉਸ ਦਾ ਇਉਂ ਵੇਖਣਾ ਮੈਨੂੰ ਚੰਗਾ ਨਹੀਂ ਸੀ ਲੱਗਦਾ। ਖੈਰ, ਮੈਂ ਨੌਵੀਂ ਦੇ ਪੱਕੇ ਪੇਪਰ ਦੇ ਰਹੀ ਸੀ। ਇੱਕ ਹਾਦਸੇ ਵਿੱਚ ਮੇਰੀ ਬੀਬੀ ਦੀ ਮੋਢੇ ਦੀ ਹੱਡੀ ਟੁੱਟ ਗਈ। ਮੈਂ ਸਾਰਿਆਂ 'ਚੋਂ ਵੱਡੀ ਸੀ, ਸੋ ਘਰ ਦੇ ਕੰਮਕਾਰ ਲਈ ਮੈਨੂੰ ਸਕੂਲੋਂ ਹਟਾ ਲਿਆ ਗਿਆ। ਜਿਸ ਦਿਨ ਸਕੂਲ ਵਿੱਚ ਮੇਰਾ ਆਖਰੀ ਦਿਨ ਸੀ, ਪਤਾ ਨਹੀਂ ਉਸ ਨੂੰ ਕਿਵੇਂ ਇਸ ਗੱਲ ਦੀ ਭਿਣਕ ਲੱਗ ਗਈ। ਹਮੇਸ਼ਾ ਵਾਂਗ ਛੁੱਟੀ ਦੇ ਸਮੇਂ ਮੈਂ ਸਕੂਲੋਂ ਬੱਸ ਅੱਡੇ ਲਈ ਆਈ ਤੇ ਪਹਿਲਾਂ ਹੀ ਲੱਗੀ ਖੜ੍ਹੀ ਬੱਸ ਵਿੱਚ ਬੈਠ ਗਈ। ਕੁਝ ਮਿੰਟਾਂ ਮਗਰੋਂ ਜਦੋਂ ਬੱਸ ਤੁਰਨ ਲੱਗੀ, ਮੈਂ ਅਚਾਨਕ ਸ਼ੀਸ਼ੇ ਵਿੱਚ ਦੀ ਬਾਹਰ ਵੇਖਿਆ। ਥੋੜ੍ਹੀ ਦੂਰੀ ਤੇ ਉਹ ਰੋਣੀ ਜਿਹੀ ਸੂਰਤ ਬਣਾਈ ਖੜ੍ਹਾ ਸੀ। ਮੇਰੇ ਵੇਖਦਿਆਂ ਸਾਰ ਉਹਨੇ ਆਪਣਾ ਹੱਥ ਹਵਾ ਵਿੱਚ ਹਿਲਾਉਣਾ ਸ਼ੁਰੂ ਕਰ ਦਿੱਤਾ ਤੇ ਬੱਸ, ਫੇਰ ਬੱਸ ਤੁਰ ਪਈ। ਮੈਨੂੰ ਲੱਗਿਆ ਮੇਰੇ ਸਕੂਲ ਛੱਡਣ ਤੇ ਬਸ ਇੱਕ ਹੀ ਸ਼ਖਸ ਉਦਾਸ ਹੋਇਆ ਹੈ। ਸਕੂਲ ਵਿੱਚ ਪੜ੍ਹਦਿਆਂ ਉਹ ਮੈਨੂੰ ਕਦੇ ਵੀ ਚੰਗਾ ਨਹੀਂ ਸੀ ਲੱਗਿਆ, ਪਰ ਫੇਰ ਹਰ ਵੇਲੇ ਉਸ ਦਾ ਕੁਮਲਾਇਆ ਹੋਇਆ ਚਿਹਰਾ ਤੇ ਹਵਾ ਵਿੱਚ ਹਿਲਦਾ ਹੋਇਆ ਹੱਥ ਮੇਰੇ ਖਿਆਲਾਂ ਵਿੱਚ ਰਹਿਣ ਲੱਗਿਆ। ਲੱਗਿਆ ਜਿਵੇਂ ਸੰਘਣੀ ਰਾਤ ਵਿੱਚ ਕੋਈ ਤਾਰਾ ਅਚਾਨਕ ਜਗ ਕੇ ਬੁਝ ਗਿਆ ਹੋਵੇ, ਕਿਸੇ ਭੁਲੇਖੇ ਜਿਹੇ ਵਾਂਗੂ। ਸਕੂਲ ਛੱਡਣ ਤੋਂ ਬਾਅਦ ਮੈਂ ਘਰ ਦੇ ਸਾਹ ਘੁੱਟਵੇਂ ਮਾਹੌਲ ਵਿੱਚ ਕੈਦ ਹੋ ਗਈ। ਪੜ੍ਹਾਈ ਛੁੱਟ ਜਾਣ ਦਾ ਦੁੱਖ ਮੇਰੇ ਲਈ ਅਸਹਿ ਸਦਮੇ ਵਾਂਗ ਸੀ। ਸਕੂਲ ਦੀਆਂ ਸੋਹਣੀਆਂ ਯਾਦਾਂ ਮੈਨੂੰ ਤੰਗ ਕਰਦੀਆਂ ਸਨ। ਸਹੇਲੀਆਂ, ਕਿਤਾਬਾਂ, ਹੱਸਣਾ ਖੇਡਣਾ ਤੇ ਉਹ 2 ਕਿਲੋਮੀਟਰ ਦੀ ਦੂਰੀ ਜੋ ਕਦੇ ਅਸੀਂ ਤੁਰ ਕੇ ਤੈਅ ਕਰਦੇ ਸੀ ਤੇ ਕਦੇ ਬੱਸ ਰਾਹੀਂ। ਹੁਣ ਉਹਨਾਂ ਸਾਰੀਆਂ ਯਾਦਾਂ ਵਿੱਚ ਉਹ ਕੁਮਲਾਇਆ ਹੋਇਆ ਚਿਹਰਾ ਵੀ ਸ਼ਾਮਲ ਹੋ ਗਿਆ ਸੀ। ਮੈਂ ਭਰੇ ਹੋਏ ਮਨ ਨਾਲ ਘਰ ਦਾ ਕੰਮਕਾਰ ਕਰਦੀ ਰਹਿੰਦੀ ਤੇ ਕਦੇ-ਕਦੇ ਕਿਸੇ ਖੱਲ ਖੂੰਜੇ ਵੜ ਕੇ ਰੋ ਲੈਂਦੀ। ਇੱਕ ਵਾਰ ਤੂੜੀ ਵਾਲੇ ਅੰਦਰ ਮੈਨੂੰ ਹੁਬਕੀ-ਹੁਬਕੀ ਰੋਂਦੀ ਨੂੰ ਮੇਰੀ ਬੀਬੀ ਨੇ ਸੁਣ ਲਿਆ। ਉਹ ਆ ਕੇ ਪੁੱਛਣ ਲੱਗੀ, ਕੁੜੇ ਕੀ ਹੋਇਆ ਤੈਨੂੰ? ਮੈਂ ਘਬਰਾ ਕੇ ਕਿਹਾ, ਮੈਨੂੰ ਤਾਪ ਚੜ੍ਹ ਗਿਆ। ਉਹਨੇ ਤਾਪ ਵੇਖਣ ਲਈ ਜਦੋਂ ਮੇਰੀ ਬਾਂਹ ਨੂੰ ਹੱਥ ਲਾਇਆ, ਮੇਰੀਆਂ ਲੇਰਾਂ ਨਿਕਲ ਗਈਆਂ। ਉਹਨੇ ਹਰੇ ਪੱਤੇ ਵਾਲੀ ਗੋਲੀ ਐਨਾਸੀਨ ਚਾਹ ਨਾਲ ਦੇ ਕੇ ਮੈਨੂੰ ਮੰਜੇ ਤੇ ਪਾ ਦਿੱਤਾ। ਫਿਰ ਮੈਨੂੰ ਸੱਚੀ-ਮੁੱਚੀ ਤਾਪ ਚੜ੍ਹ ਗਿਆ।
ਸ਼ਾਇਦ ਰੂਹ ਦਾ ਤਾਪ ਛਲਕ ਕੇ ਪਿੰਡੇ ਤੱਕ ਆ ਗਿਆ। ਸਕੂਲੋਂ ਹਟੀ ਨੂੰ ਇੱਕ ਸਾਲ ਹੋ ਗਿਆ ਸੀ। ਬੀਬੀ ਦੀ ਬਾਂਹ ਵੀ ਠੀਕ ਹੋ ਗਈ ਸੀ। ਵਿਸਾਖੀ ਨੇੜੇ ਆ ਗਈ। ਨੇੜਲੇ ਪਿੰਡ ਸਤਲੁਜ ਦੇ ਕੰਢੇ ਬਣੇ ਗੁਰਦੁਆਰਾ ਸਾਹਿਬ ਵਿਖੇ ਵਿਸਾਖੀ ਦਾ ਮੇਲਾ ਲੱਗਦਾ ਹੁੰਦਾ ਸੀ। ਹੁਣ ਵੀ ਲੱਗਦਾ ਹੋਵੇਗਾ। ਸਾਡੇ ਗੁਆਂਢੀਆਂ ਨੇ ਨਵੇਂ ਟਰੈਕਟਰ ਟਰਾਲੀ ਤੇ ਸ਼ਰਧਾ ਵਜੋਂ ਸੰਗਤ ਨੂੰ ਲੈ ਕੇ ਜਾਣ ਦਾ ਪ੍ਰੋਗਰਾਮ ਬਣਾਇਆ। ਮੇਰੇ ਮਨ ਦੀ ਤਾਰ ਖੜਕੀ। ਉਹਦਾ ਪਿੰਡ ਵੀ ਉੱਥੇ ਨੇੜੇ ਹੀ ਹੈ। ਖ਼ਬਰੇ ਉਹ ਵੀ। ਉਡੀਕਦੇ 5-7 ਦਿਨ ਮਸਾਂ ਲੰਘੇ। ਅਸੀਂ ਸਾਰੇ ਮੇਲਾ ਵੇਖਣ ਗਏ। ਸਾਰਾ ਦਿਨ ਮੇਲੇ ਵਿੱਚ ਫਿਰਦੇ ਰਹੇ। ਜਿਹਨੇ ਮੱਥਾ ਟੇਕਣਾ ਸੀ ਮੱਥਾ ਟੇਕਿਆ, ਜਿਹਨੇ ਇਸ਼ਨਾਨ ਕਰਨਾ ਸੀ ਇਸ਼ਨਾਨ ਕੀਤਾ, ਜਿਹਨੇ ਜੋ ਖਰੀਦਣਾ ਸੀ ਖਰੀਦਿਆ। ਪਰ ਮੇਰੀਆਂ ਅੱਖਾਂ ਸਾਰੇ ਮੇਲੇ 'ਚੋਂ ਇੱਕ ਉਸ ਚਿਹਰੇ ਨੂੰ ਲੱਭਦੀਆਂ ਰਹੀਆਂ। ਕਈ ਵਾਰ ਦੂਰੋਂ ਭੁਲੇਖੇ ਵੀ ਪਏ, ਪਰ ਉਹ ਕਿਤੇ ਨਜ਼ਰ ਨਾ ਆਇਆ। ਅਖੀਰ ਪਿੰਡ ਮੁੜਨ ਦਾ ਵੇਲਾ ਹੋ ਗਿਆ। ਸਾਰੀ ਸੰਗਤ ਟਰਾਲੀ ਵਿੱਚ ਬੈਠ ਗਈ। ਮੈਂ ਉਦੋਂ ਵੀ ਟਰਾਲੀ ਦੀ ਇੱਕ ਬਾਹੀ ਨਾਲ ਲੱਗ ਕੇ ਖੜੋ ਗਈ। ਭੀੜ 'ਚੋਂ ਇੱਕ ਝਲਕ ਉਸ ਨੂੰ ਵੇਖ ਲੈਣ ਦੀ ਮੇਰੀ ਆਸ ਅਜੇ ਸਹਿਕ ਰਹੀ ਸੀ ਕਿ ਕੋਲ ਦੀ ਇੱਕ ਟਰੈਕਟਰ ਹੌਲੀ-ਹੌਲੀ ਤੁਰਦਾ ਦੂਜੇ ਪਾਸੇ ਨੂੰ ਲੰਘਿਆ। ਅਚਾਨਕ ਚਮਕਾਰਾ ਜਿਹਾ ਵੱਜਿਆ। ਉਸ 'ਤੇ ਬੈਠੇ 5-7 ਜਾਣਿਆਂ ਵਿੱਚ ਇੱਕ ਉਹ ਵੀ ਸੀ। ਮੈਨੂੰ ਵੇਖਦਿਆਂ ਸਾਰ ਉਸਨੇ ਟਰੈਕਟਰ ਤੋਂ ਛਾਲ ਮਾਰ ਦਿੱਤੀ। ਇੰਨੇ ਨੂੰ ਸਾਡੀ ਟਰਾਲੀ ਤੁਰ ਪਈ। ਉਹ ਡੋਲਦੇ ਜਿਹੇ ਕਦਮਾਂ ਨਾਲ ਕੁਝ ਦੂਰ ਤੱਕ ਟਰਾਲੀ ਦੇ ਪਿੱਛੇ-ਪਿੱਛੇ ਆਇਆ, ਫਿਰ ਇੱਕ ਥਾਂ ਰੁਕ ਗਿਆ ਤੇ ਆਪਣਾ ਥੱਕਿਆ ਜਿਹਾ ਹੱਥ ਹਵਾ ਵਿੱਚ ਹਿਲਾਉਂਦਾ ਦੁਨੀਆ ਦੇ ਮੇਲੇ ਵਿੱਚ ਲੋਪ ਹੋ ਗਿਆ, ਸਦਾ ਲਈ। ਉਸ ਤੋਂ ਬਾਅਦ ਗੱਲਾਂ-ਗੱਲਾਂ ਵਿੱਚ ਜੇ ਕਦੇ ਕੋਈ ਉਸਦੇ ਪਿੰਡ ਦਾ ਨਾਮ ਵੀ ਲੈਂਦਾ ਤਾਂ ਰੂਹ ਝੁਣਿਆ ਜਾਂਦੀ। ਜੀ ਕਰਦਾ ਭੱਜ ਕੇ ਉਸਦੇ ਪਿੰਡ ਚਲੀ ਜਾਵਾਂ ਤੇ ਇੱਕ ਨਜ਼ਰ ਵੇਖ ਕੇ ਆ ਜਾਵਾਂ। ਵੱਡੀ ਹੋ ਕੇ ਜਦੋਂ ਕਵੀ ਦਰਬਾਰਾਂ ਤੇ ਜਾਣ ਲੱਗੀ ਤਾਂ ਕਈ ਵਾਰ ਉਸ ਸੜਕ ਤੋਂ ਵੀ ਲੰਘੀ ਜਿੱਥੇ ਉਸਦੇ ਪਿੰਡ ਦੇ ਨਾਮ ਵਾਲਾ ਬੋਰਡ ਲੱਗਿਆ ਹੋਇਆ ਹੈ ਤੇ ਸਾਹਮਣੇ ਹੀ ਘਰ ਵਸਦੇ ਵੀ ਨਜ਼ਰ ਆਉਂਦੇ ਹਨ। ਪਰ ਇਸ ਅਨੁਭਵ ਬਾਰੇ ਮੈਂ ਇੱਕ ਕਵਿਤਾ ਲਿਖੀ ਸੀ, ਮਰਿਆਦਾ। ਇਹ ਕਵਿਤਾ ਚਿੜੀਆਂ ਕਿਤਾਬ ਵਿੱਚ ਦਰਜ ਹੈ। ਕੋਈ ਵੇਲਾ ਸੀ ਜਦੋਂ ਮੈਂ ਸੋਚਦੀ ਸੀ, ਕਿੰਨੇ ਸੋਹਣੇ ਹੋਣਗੇ ਉਹ ਰਾਹ ਜਿਨ੍ਹਾਂ ਤੋਂ ਦੀ ਤੂੰ ਰੋਜ਼ ਲੰਘਦਾ ਹੈ। ਉਦੋਂ ਮੈਨੂੰ ਲੱਗਦਾ ਸੀ ਮੇਰਾ ਘਰ ਖੁੱਲ੍ਹੇ ਦਰਵਾਜ਼ਿਆਂ ਵਾਲੀ ਇੱਕ ਜੇਲ੍ਹ ਹੈ ਜਿਸ 'ਚੋਂ ਦੌੜ ਕੇ ਮੈਂ ਤੇਰੇ ਪਿੰਡ ਨਹੀਂ ਆ ਸਕਦੀ। ਹੁਣ ਜਦੋਂ ਐਨ ਪੈਰਾਂ ਕੋਲ ਵਿਛੀ ਹੈ ਤੇਰੇ ਪਿੰਡ ਵੱਲ ਜਾਂਦੀ ਸੜਕ, ਤਾਂ ਪਤਾ ਲੱਗਿਆ ਹੈ ਬੰਦੇ ਘਰਾਂ ਵਿੱਚ ਨਹੀਂ, ਮਰਿਆਦਾ ਦੀਆਂ ਕੰਧਾਂ ਵਿੱਚ ਕੈਦ ਹੁੰਦੇ ਹਨ। ਵਕਤ ਦੀਆਂ ਹਨੇਰੀਆਂ ਵਿੱਚ ਸਭ ਕੁਝ ਗਵਾਚ ਜਾਂਦਾ ਹੈ। ਕਈ ਯਾਦਾਂ ਦੇ ਕਾਫਲਿਆਂ ਦੀਆਂ ਪੈੜਾਂ ਵੀ ਧੂੜ ਵਿੱਚ ਰਲ ਜਾਂਦੀਆਂ ਹਨ।